ਲਓ ਜੀ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਮੈਂ ਪਹੁੰਚਿਆ ਹੋਇਆ ਬਿਲਕੁਲ ਦਾਊਂ ਸਾਹਿਬ ਦੇ ਬਿਲਕੁਲ ਨਜ਼ਦੀਕ। ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਮਸਕਾਰ ਕੀਤੀ, ਵਾਹਿਗੁਰੂ ਕੋਲ ਅਰਦਾਸ ਬੇਨਤੀ ਕੀਤੀ। ਇਸ ਤੋਂ ਬਾਅਦ ਵਿੱਚ ਤੁਹਾਨੂੰ ਮੈਂ ਦੱਸਾਂ ਇੱਧਰ ਆਉਣ ਦਾ ਕਾਰਨ, ਅੱਜ ਮੈਂ ਇੱਕ ਕਾਰ ਪਾ ਉਹਦੇ ਵਿੱਚ ਆਇਆ, ਕਾਰ ਬਾਜ਼ਾਰ ਦੇ ਵਿੱਚ ਆਇਆ, ਪਰ ਉਹਨਾਂ ਦਾ ਮੈਂ ਨਾਮ ਨਹੀਂ ਸ਼ੋਅ ਕਰ ਸਕਦਾ, ਅਗਲੇ ਨੇ ਮਨਾ ਕੀਤਾ ਹੈ। ਮੈਂ ਤੁਹਾਨੂੰ ਪਤਾ ਹੀ ਵੀ ਮੇਰੇ ਕੋਲ ਪਹਿਲਾਂ ਇਨੋਵਾ ਗੱਡੀ ਹੈਗੀ ਹੈ, ਪਰ ਛੋਟੀ ਗੱਡੀ ਦੀ ਮੈਨੂੰ ਜ਼ਰੂਰਤ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਸੀਗੀ। ਉਹਦੇ ਕਰਕੇ ਇੱਕ ਛੋਟੀ ਗੱਡੀ ਲੈਣੀ ਹੈ ਜਿਹਦੇ ਨਾਲ ਅਸੀਂ ਨੱਠ ਭੱਜ ਕਰ ਸਕਦੇ ਹੋਈਏ ਨੇੜੇ ਤੇੜੇ। ਤੁਹਾਨੂੰ ਪਤਾ ਵੀ ਵੀਡੀਓ ਬਣਾਉਣ ਵਾਸਤੇ ਨੱਠ ਭੱਜ ਬਹੁਤ ਜਗ੍ਹਾ ਕਰਨੀ ਪੈਂਦੀ ਹੈ। ਉਹਦੇ ਲਈ ਇੱਕ ਗੱਡੀ ਖਰੀਦਣੀ ਹੈ ਛੋਟੀ, ਜਿਹਦੇ ਵਿੱਚ ਮੰਨ ਲਓ ਵੀ ਲੋਕਲ ਕਿਤੇ ਨਾਨਕਿਆਂ ਚਲੇ ਗਏ, ਕਦੇ ਕਿਤੇ ਚਲੇ ਗਏ, ਕਦੇ ਕਿਤੇ ਚਲੇ ਗਏ। ਜਿਵੇਂ ਅੱਜ ਤਾਂ ਮੈਨੂੰ ਮੋਟਰਸਾਈਕਲ ਤੇ ਆਉਣਾ ਪੈ ਗਿਆ, ਬੜੀ ਟ੍ਰੈਫਿਕ, ਬੜਾ ਡਰ ਲੱਗਿਆ ਮੋਟਰਸਾਈਕਲ ਦੇ ਉੱਪਰ, ਇੱਕ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ, ਲੱਗੇ ਕਾਲਾ ਹੋ ਜਾਣਾ ਹੈ। ਫਿਰ ਮੈਂ ਕਿਹਾ ਵੀ ਕਿਉਂ ਨਾ ਚੱਲ ਅੱਜ ਗੱਡੀ ਦਾ ਇੱਥੇ ਮਾੜਾ ਜਿਹਾ ਦੇਖ ਕੇ ਚੱਲੀਏ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਮੈਂ ਛੋਟੀ ਗੱਡੀ ਲੈਣੀ ਹੈ ਤੇ ਛੋਟੀ ਗੱਡੀ ਦੇ ਕੁਝ ਰੇਟ ਭਾਅ ਪਤਾ ਕਰਾਂਗੇ, ਕਿਹੜਾ ਮਾਡਲ ਹੈ, ਕਿੰਨੀ ਕੁ ਚੱਲੀ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਊਗਾ ਬਾਈ ਆਪਾਂ ਨੂੰ। ਤੇ ਤੁਸੀਂ ਮੈਨੂੰ ਦੱਸਿਓ ਵੀ ਕਿਹੜੀ ਪਰਚੇਜ ਕਰੀਏ ਆਪਾਂ, ਮੈਨੂੰ ਸਹੀ ਸੁਜੈਸ਼ਨ ਦੇਣਾ ਤੁਸੀਂ ਸਾਰਿਆਂ ਨੇ। ਇਹਨਾਂ ਨੇ ਤਾਂ ਸਾਰੀਆਂ ਗੱਡੀਆਂ ਨੂੰ ਆਪਣੇ ਵਾਸਤੇ ਬੈਸਟ ਹੀ ਦੱਸਣਾ। ਮਿਲਾਉਂਦੇ ਆਪਾਂ ਤੁਹਾਨੂੰ ਵੀਰ ਨੂੰ, ਜਿਹੜਾ ਮੇਰਾ ਵੀਰ ਹੱਥ ਮਿਲਾ ਲਿਆ ਯਾਰ, ਸੌਰੀ। ਉੱਦਾਂ ਅਸੀਂ ਜੱਫੀ ਪਹਿਲਾਂ ਪਾ ਲਈ ਸੀਗੀ, ਗੱਲ ਸਾਰੀ ਸਮਝਾਤੀ ਸੀਗੀ ਇਹਨੂੰ ਵੀ ਅਸੀਂ ਭਾਈ ਵੀਡੀਓ ਬਣਾਉਣੀ ਹੈ। ਤੇ ਮਿਲੋ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਇਹ ਬੰਦਾ ਘੈਂਟ ਹੈ ਜੀ, ਇਹ ਥੋੜ੍ਹਾ ਜਿਹਾ ਹੈ ਬੋਲਦਾ ਨਿਰੀ ਐਨ ਘੈਂਟ ਪੰਜਾਬੀ ਹੈ। ਪਰ ਜਦ ਮੈਂ ਇਹਨੂੰ ਪੁੱਛਿਆ ਵੀ ਕਿੱਥੇ ਤੇਰਾ ਪਿੰਡ ਨੇੜੇ ਤੇੜੇ, ਕਹਿੰਦਾ ਬਾਈ ਮੈਂ ਬਹੁਤ ਦੂਰ ਤੇ। ਮੈਂ ਕਿੰਨੀ ਕੁ ਦੂਰ ਤੇ, ਕਿੰਨੀ ਦੂਰ ਤੇ ਆ?
ਯੂਪੀ ਦਾ।
ਯੂਪੀ ਗਣੀ ਤੇ ਆ ਬਾਈ ਇਹ। ਤੇ ਇਹ ਦੱਸੂਗਾ ਸਾਨੂੰ ਗੱਡੀਆਂ ਖੜੀਆਂ ਛੋਟੀਆਂ ਇਹਦੇ ਕੋਲ, ਜਿਵੇਂ ਕਿ ਇਹ ਗੱਡੀ ਆਲਟੋ ਹੈ,
ਆਲਟੋ ਜੀ ਅੱਠ ਸੌ।
ਆਲਟੋ ਅੱਠ ਸੌ ਆ।
ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਇਹ ਗੱਡੀ ਮਾਡਲ ਕਿਹੜੀ ਹੈ ਬਾਬੇ?
ਦੋ ਹਜ਼ਾਰ ਇੱਕੀ।
ਦੋ ਹਜ਼ਾਰ ਇੱਕੀ ਮਾਡਲ ਹੈ, ਮਤਲਬ ਅੱਜ ਤੋਂ ਚਾਰ ਚਾਰ ਸਾਲ ਪੁਰਾਣੀ।
ਹਾਂਜੀ, ਫਸਟ ਓਨਰ ਹੈ। ਹਾਂਜੀ,
ਤੇ ਫਸਟ ਓਨਰ, ਫਸਟ ਓਨਰ ਹੈ।
ਫਸਟ ਓਨਰ ਹੈ। ਸਤਾਰਾਂ ਹਜ਼ਾਰ ਚੱਲੀ ਵੀ ਹੈ।
ਨਹੀਂ ਯਾਰ, ਕੇਵਲ ਨਾ ਖੜਾ ਕੇ ਕੱਪੜੇ ਹੀ ਮਾਰਦੇ ਰਹੇ ਕਰ ਬੰਦੇ ਆਏ ਨਾ ਨਾ ਕਹਿ ਯਾਰ, ਜ਼ਿਆਦਾ ਚਿਰ ਸਰਵਿਸ ਰਿਕਾਰਡ ਹੈਗਾ ਫੇਰ ਗੁੱਡ ਆ, ਫੇਰ ਤੇਰੀ ਗੱਲ ਮੈਂ ਮੰਨਦਾ।
ਸਤਾਰਾਂ ਹਜ਼ਾਰ ਚੱਲੀ ਕੇਵਲ ਜੀ। ਹਾਂਜੀ ਹਾਂਜੀ, ਸਰਵਿਸ ਰਿਕਾਰਡ ਹੈ ਜੀ। ਹਾਂਜੀ ਹਾਂਜੀ, ਟਾਇਰ ਵੀ ਨਾਲ ਦੇ ਹੈ।
ਟਾਇਰ ਨਾਲ ਦੇ ਹੀ ਆ, ਉੱਪਰ ਲਿਖਿਆ ਵਾ ਹੋਊਗਾ ਇਹਦੇ ਕੁਛ,
ਹਾਂਜੀ ਹਾਂਜੀ, ਹਾਂ ਹਾਂ, ਟਾਇਰ ਨਾਲ ਦੇ।
ਝੂਠ ਤਾਂ ਨਹੀਂ ਬੋਲਦਾ?
ਨਾ ਜੀ, ਬਿਲਕੁਲ ਵੀ ਨਹੀਂ।
ਬਹੁਤ ਬੰਦੇ ਨੇ ਫੜ ਲੈਣਾ।
ਕੋਈ ਨਹੀਂ ਜੀ, ਦੇਖ ਲਓ, ਚੈੱਕ ਕਰ ਲਓ ਤੁਸੀਂ।
ਗੱਡੀ ਹਿੱਲਦੀ ਹੈ, ਤੂੰ ਹੀ ਭੁਲੇਖਾ ਲੱਗੀ ਜਾਂਦਾ, ਪਤਾ ਸਟਾਰਟ ਤਾਂ ਨਹੀਂ ਖੜੀ।
ਨਾ ਨਾ।
ਅੱਛਾ ਦੇਖਾ ਜੇ ਦਿਖਾਈਏ ਮਾੜਾ ਜਿਹਾ ਇੱਧਰ ਨੂੰ ਆ ਘੁੰਮ ਕੇ ਗੱਡੀ ਨੂੰ ਚਾਰੇ ਪਾਸੇ, ਤੇ ਗੱਡੀ ਤਾਂ ਸਾਫ਼ ਆਵੇ ਵਾਕਈ। ਹਾਂ, ਇਹਦੇ ਅੱਠ ਸੌ ਨਹੀਂ ਲਿਖਿਆ ਵਾ ਜਾਣੀ ਹੈ,
ਹਾਂਜੀ, ਆਲਟੋ ਅੱਠ ਸੌ ਉਹ ਛੁੱਟ ਗਿਆ ਹੋਊਗਾ, ਇੱਧਰ ਲਿਖਿਆ ਹੁੰਦਾ ਨਾ।
ਹੁੰਦਾ ਵਾ ਨਾ।
ਹਾਂਜੀ
ਹਾਂ, ਇਹਦੀ ਚਾਬੀ ਚੁੱਬੀ ਹੈ ਮਾੜੀ ਜੀ ਕੁਛ ਐਨ ਇਨਸਾਈਡ ਤੇ ਦਿਖਾ ਦਈਏ ਜੇ।
ਹਾਂਜੀ ਹਾਂਜੀ, ਸਾਰਾ ਕੁਛ।
ਲੈ ਆਈ ਤਾਂ ਮਾੜੀ ਜੀ ਇੱਕ ਖੁੱਲੀ ਆ ਬਾ, ਠੀਕ ਹੈ। ਅੱਛਾ, ਸਟਾਰਟ ਵੀ ਕਰਕੇ ਦਿਖਾਊਂਗਾ। ਗੱਡੀ ਅੰਦਰ ਤੇ ਵੀ ਵੈਸੇ ਘੈਂਟ ਆ, ਸਾਫ ਸੁਥਰੀ ਹੈ।
ਲੈ ਵੀ ਪ੍ਰੀਤ ਸਿਆਂ। ਹਾਂ, ਅੱਛਾ, ਕੋਈ ਡੈਂਟਿੰਗ ਪੇਂਟਿੰਗ ਵਾਲਾ ਚੱਕਰ ਇਹਦਾ ਕੋਈ?
ਕੁਛ ਵੀ ਨਹੀਂ ਹੈ ਜੀ, ਸਾਰੀ ਦੀ ਸਾਰੀ ਗੱਡੀ ਓਰੀਜਨਲ ਹੈ।
ਸਾਰੀ ਸਾਰੀ ਓਰੀਜਨਲ ਹੈ। ਮਰ ਗਿਆ, ਫੂਕ ਤਾਂ ਰੱਖ ਕੇ ਮੈਨੂੰ ਓਏ।
ਹਾਂਜੀ, ਸਰਵਿਸ ਰਿਕਾਰਡ।
ਓਹ ਹੋ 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 ਹੋ, ਕੀ ਕਰਾਂ, ਹੋ ਗਿਆ ਲੋਟ। ਅੱਛਾ, ਗੱਡੀ ਠੀਕ ਹੈ। ਇਹ ਨਾਲੇ ਮੋਟਰਸਾਈਕਲ ਵਾਲੀ ਕੰਮ, ਇਹਦੀ ਐਵਰੇਜ ਊਵਰੇਜ ਕਿੰਨੀ ਕੁ ਹੁੰਦੀ, ਕੁਛ ਆਈਡੀਆ?
ਇਹਦੀ ਹੋਊਗੀ ਸਤਾਰਾਂ ਅਠਾਰਾਂ ਦੀ ਲੋਕਲ ਜੀ।
ਲੋਕਲ ਸਤਾਰਾਂ ਅਠਾਰਾਂ ਦੀ, ਜੇ ਮੇਨ ਰੋਡ ਪਰ ਚਲੀ ਜੇ ਤਾਂ ਵੀਹ ਬਾਈ ਹੈ।
ਉਹ ਵੀਹ ਪਲੱਸ ਦਊਗੀ ਤੁਹਾਨੂੰ, ਵੀਹ ਪਲੱਸ,
ਹੈਂ, ਵੀਹ ਤੋਂ ਪਲੱਸ ਦਊਗੀ।
ਵੀਹ ਬਾਈ ਦੀ।
ਅੱਛਾ, ਫਿਰ ਉਹ ਕਿਆ ਡਿਮਾਂਡ ਰੱਖੀ ਹੋਈ ਆ?
ਇਹ ਡਿਮਾਂਡ ਕਰਦੇ ਆ ਉਹਦਾ ਕਿਆ ਨਾਮ ਤਿੰਨ ਪਚਾਸੀ।
ਅੱਛਾ, ਤਿੰਨ ਲੱਖ ਪਚਾਸੀ ਹਜ਼ਾਰ ਦੀ।
ਹਾਂਜੀ।
ਯਾਰ, ਇੰਨੇ ਕੁ ਦੀ ਤਾਂ ਨਵੀਂ ਨਿਕਲੀ ਹੋਣੀ ਯਾਰ ਇਹ।
ਨਹੀਂ, ਨਵੀਂ ਤੋਂ ਮਹਿੰਗੀ ਹੈ ਜੀ, ਸਾਢੇ ਛੇ ਦੀ ਪੈਂਦੀ ਹੈਗੀ।
ਅੱਛਾ, ਸਾਢੇ ਛੇ ਪਹਿਲਾਂ ਨਾਲ ਤੇ ਹੈ ਨਾ।
ਹਾਂਜੀ, ਨਵੀਂ ਸ਼ੇਪ ਹੁਣ ਮਹਿੰਗੀ ਹੋ ਗਈ ਜੀ। ਹਾਂਜੀ।
ਮੇਰਾ ਦੋਸਤ ਲੈ ਕੇ ਆਇਆ ਇੱਕ ਭੈਣੀ ਦਾ, ਰਾਜੂ ਰਾਜੂ ਹੈ, ਉਹ ਨਵੀਂ ਉਹ ਲੈ ਕੇ ਆਇਆ ਤਾਂ ਦੋ ਸਾਲ ਹੋ ਗਏ ਲੈਂਦੇ ਇਹਨਾਂ ਨੇ। ਅੱਛਾ, ਇਹਦੇ ਇਹ ਕੋਈ ਮਾਡਲਾਂ ਦਾ ਵੀ ਫਰਕ ਹੈ? ਟੌਪ ਮਾਡਲ ਹੈ ਪਰ
ਟੌਪ ਮਾਡਲ ਹੈ, ਏਅਰਬੈਗ ਵੀ ਇਹਦੇ ਵਿੱਚ ਆ ਗਏ ਆ, ਦੋ ਏਅਰਬੈਗ, ਇੱਕ ਆ ਹੈਗਾ, ਇੱਕ ਡੈਸ਼ਬੋਰਡ 'ਚ।
ਇਹ ਏਅਰ ਬੈਗ ਤਾਂ ਹੈ, ਪਰ ਉਹ ਆਹ ਨਹੀਂ ਆਈ ਚੜਾਉਣੇ ਵਾਲੀ ਸੱਚਾ ਨਾ।
ਹਾਂਜੀ, ਪਾਵਰ ਵਿੰਡੋ ਆਏ ਇੱਧਰ ਆਏਂਗੇ ਸਾਹਮਣੇ,
ਹਾਂ, ਅੱਛਾ ਅੱਛਾ, ਅਗਲੀ ਪਾਵਰ ਵਿੰਡੋ ਦੋਨੇ।
ਦੋਨੋਂ ਪਾਵਰ ਵਿੰਡੋ ਅੱਗੇ ਵਾਲੇ ਜੀ। ਹਾਂਜੀ, ਇਹਦੇ ਵਿੱਚ ਏਬੀਐਸ ਬ੍ਰੇਕ ਸਾਰਾ ਕੁਝ ਆ ਗਿਆ ਜੀ।
Good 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 good. A B S brake, ਓ ਠੀਕ ਹੈ ਠੀਕ ਹੈ, ਸਮਝ ਗਿਆ ਸਮਝ ਗਿਆ ਸਮਝ ਗਿਆ ਸਮਝ ਗਿਆ।
ਹਾਂਜੀ ਹਾਂਜੀ,
ਚੱਲ ਦਿਖਾ, ਖੋਲੇ ਲਿਆ ਤਾਂ ਹੁਣ ਦਿਖਾਏ ਦੇ ਮੂਹਰੇ ਤੇ ਵੀ ਇਹਨੂੰ। ਹਾਂ, ਹੂੰ
ਆ ਏਬੀਐਸ ਬ੍ਰੇਕ ਹੈ, ਸਾਰੀ ਦੀ ਸਾਰੀ ਗੱਡੀ ਸੀਲਡ ਪਈ ਹੈ, ਕੋਈ ਚਾਬੀ ਵੀ ਨਹੀਂ ਲੱਗੀ ਨਟਾਂ ਨੂੰ।
ਹੂੰ ਹੂੰ ਇਹ ਵੀ ਗੱਲ ਠੀਕ ਆ। ਕਹਿੰਦੇ ਬਈ ਚਾਬੀ ਨਹੀਂ ਲੱਗੀ ਵੀ ਕਿਸੇ ਪਾਸੇ ਤੇ ਵੀ। ਗੱਡੀ ਕੇਵਲ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ, ਔਨ ਰਿਕਾਰਡ ਹੈ, ਸਰਵਿਸ ਰਿਕਾਰਡ ਪਏ ਇਹਦੇ ਤੇ, ਫਸਟ ਓਨਰ ਹੈ, ਚੰਡੀਗੜ੍ਹ ਨੰਬਰ ਹੈ। ਦੱਸਿਓ ਜੀ ਮੈਨੂੰ ਵੀ ਇਹ ਲੈ ਲਵਾਂ ਜਾਂ ਹੁਣ ਅਗਲੀ ਦੇਖੀਏ ਕੋਈ ਹੋਰ। ਵੈਸੇ ਕਹਿੰਦੇ ਵੀ ਪਾਨਾ ਚਾਬੀ ਕੁਛ ਨਹੀਂ ਲੱਗਿਆ ਵਾ ਅੱਜ ਤੱਕ ਇਹਨੂੰ, ਇੰਟਰਨਲ ਕੋਈ ਪ੍ਰੋਬਲਮ ਨਹੀਂ ਹੈਗੀ, ਗਾਰੰਟੀ ਵੀ ਦਿੰਦੇ ਆ ਇਹ ਗੱਲ ਹੈ ਨਾ।
ਹਾਂਜੀ।
ਬਿਲਕੁਲ ਬਿਲਕੁਲ ਠੀਕ ਹੈ ਤੁਹਾਡੀ ਗੱਲ। ਚਲੋ ਲਾਓ ਫਿਰ ਇਹਨੂੰ। ਗੱਡੀ ਤਾਂ ਮੈਨੂੰ ਪਹਿਲੀ ਓ ਪਸੰਦ ਆਉਣ ਲੱਗ ਗਈ, ਪਰ ਥੋੜ੍ਹੇ ਜਿਹੇ ਪੈਸਿਆਂ ਦਾ ਮੈਨੂੰ ਥੋੜ੍ਹਾ ਜਿਹਾ ਕੁ ਲੱਗਦਾ ਕੁਛ ਹਲ। ਇਹ ਵੀ ਹਿੱਲਦਾ।
ਨਾ ਜੀ, ਉਹ ਤੋਂ ਆਹ ਪਲਾਸਟਿਕ ਹੁੰਦੇ ਨੇ ਲੋਕ ਉਹ। ਹਾਂਜੀ,
ਅੱਛਾ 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 ਆਹ ਕਿਹੜਾ ਮਾਡਲ ਆ?
ਇਹ ਚੌਦਾਂ ਮਾਡਲ ਹੈ ਜੀ, ਕੇ ਟੈਨ।
ਕੇ ਦਸ ਵਿੱਚ ਆ ਗਈ ਇਹ ਹੈ, ਚੌਦਾਂ ਮਾਡਲ।
ਹਾਂਜੀ, ਚੌਦਾਂ ਮਾਡਲ ਹੈ, ਫਸਟ ਓਨਰ ਹੈ ਜੀ।
ਇਹ ਵੀ ਫਸਟ ਓਨਰ ਹੈ।
ਹਾਂਜੀ ਹਾਂਜੀ,
ਚੱਲੀ ਹੋਈ ਕਿੰਨਾ?
ਇਹ ਚੱਲੀ ਪਝੱਤਰ ਹਜ਼ਾਰ।
ਅੱਛਾ, ਪਝੱਤਰ ਹਜ਼ਾਰ ਚੱਲ ਗਈ ਇਹ, ਠੀਕ ਹੈ।
ਹਾਂਜੀ
ਫਸਟ ਓਨਰ, ਚੌਦਾਂ ਮਾਡਲ, ਪਝੱਤਰ ਹਜ਼ਾਰ ਚੱਲੀ ਹੋਈ ਹੈ।
ਹਾਂ,
ਤੇ ਕਿਆ ਡਿਮਾਂਡ ਹੈ ਇਹਦੀ?
ਇਹਦੀ ਦੋ ਪਚਾਸੀ।
ਇੱਕ ਲੱਖ ਘੱਟ ਗਿਆ ਉਹਦੇ ਨਾਲ ਤੇ।
ਹਾਂਜੀ ਹਾਂਜੀ,
ਠੀਕ ਹੈ। ਗੱਡੀ ਇਹ ਵੀ, ਇਹਦੇ ਵੀ ਬੋਂਟ ਦਿਖਾ ਦੂੰਗਾ ਮਾੜਾ ਜਿਹਾ।
ਗੱਡੀ ਜੀ ਇਹ ਵੀ ਠੀਕ ਹੈ, ਆਪਾਂ ਬਹੁਤੇ ਪੈਸੇ ਨਹੀਂ ਲਾਉਣੇ, ਪੈਸੇ ਆਪਾਂ ਨੇ ਘੱਟੇ ਲਾਉਣੇ ਆ। ਅੱਛਾ, ਇਹਦਾ ਵੀ ਕੋਈ ਕੋਈ ਗੜਬੜ ਇੰਜਣ ਉਂਜਣ ਚ ਕੁਛ?
ਨਾ ਨਾ, ਕੁਝ ਵੀ ਨਹੀਂ ਜੀ, ਇੰਜਨ ਗੇਅਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੋਊਗੀ।
ਇਹ ਤਾਂ ਭਾਜੀ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਹੋਣਾ।
ਹਾਂਜੀ ਹਾਂਜੀ, ਕੋਈ ਇਹ ਨਹੀਂ ਹੈ, ਲੱਗੀ ਵੱਜੀ ਗੋਡਾ ਪਿੱਲਰ ਹਰ ਚੀਜ਼ ਦੀ ਗਾਰੰਟੀ ਹੁੰਦੀ।
ਹੂੰ ਹੂੰ
ਪਚੱਤਰ ਹਜ਼ਾਰ ਚੱਲੀ ਹੈ, ਸਰਵਿਸ ਰਿਕਾਰਡ ਹੈ, ਨਾਲੇ ਫਸਟ ਓਨਰ ਹੈ।
ਇਹ ਵੀ ਸਰਵਿਸ ਰਿਕਾਰਡ ਹੈ ਨਾ?
ਹਾਂਜੀ ਹਾਂਜੀ,
ਇਹ ਇਹ ਵੀ ਚੰਡੀਗੜ੍ਹ ਨੰਬਰ।
ਚੰਡੀਗੜ੍ਹ ਨੰਬਰ।
ਅੱਛਾ, ਕੋਈ ਐਦਾਂ ਚਲੋ ਕੋਈ ਨਹੀਂ, ਉਹ ਵੀ ਉਹ ਵੀ ਹੋ ਜਾਂਦਾ ਹੁੰਦਾ। ਸਾਡਾ ਰਿਸ਼ਤੇਦਾਰ ਹੈਗਾ ਚੰਡੀਗੜ੍ਹ, ਉਹਦੇ ਨਾਲ ਲਵਾ ਦਾਂਗੇ, ਚਲੋ ਇੱਕ ਹੋ ਜਾਂਦਾ ਹੈ ਨਾ।
ਹਾਂਜੀ, ਇਹ ਤੁਹਾਡੇ ਨਾਮ ਹੋ ਜਾਊਗੀ, ਪੰਜਾਬ ਦੇ ਪੰਜਾਬ ਪਚਵੰਜਾ ਸੌ ਲੱਗਦੇ ਹੀ ਲੱਗਦੇ ਹੈ, ਸਾਢੇ ਛੇ ਜਾਂ ਸੱਤ ਹਜ਼ਾਰ ਲੱਗੂਗੇ, ਤੁਹਾਡੇ ਨਾਮ ਹੋ ਜਾਣੀ ਹੈ।
ਉਹ ਤਾਂ ਗੱਲ ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਵੀ ਗੱਲ ਠੀਕ ਹੈ, ਫਿਰ ਤਾਂ ਬਹੁਤ ਵਧੀਆ ਗੱਲ ਹੈ ਜੇ ਐਂ ਹੋ ਜਾਵੇ।
ਹਾਂਜੀ,
ਅੱਛਾ, ਆਹ
ਆਹ ਤੇਰਾਂ ਮਾਡਲ ਹੈ ਜੀ।
ਇਹ ਤੇਰਾਂ ਮਾਡਲ, ਇਹ ਵੀ ਇਹ ਇਹਦਾ ਅਲਟੋ ਹੈ,
ਹਾਂਜੀ, ਇਹ ਆਲਟੋ ਕੇਟਨ ਹੈ ਜੀ ਇਹ ਵੀ।
ਇਹ ਵੀ ਕੇ ਟੈਨ ਹੈ, ਆਹ ਵੀ ਕੇ ਟੈਨ ਸੀ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਇਹ ਤੇਰਾਂ ਹੋ ਗਈ।
ਤੇਰਾਂ ਮਾਡਲ ਜੀ।
ਇਹ ਕਿੰਨੀ ਚੱਲੀ ਵੀ
ਇਹ ਚੱਲੀ ਹੈ ਅਠਾਸੀ ਹਜ਼ਾਰ, ਅਠਾਸੀ ਹਜ਼ਾਰ।
ਹੈ? ਅਠਾਸੀ ਹਜ਼ਾਰ ਚੱਲੀ ਆ।
ਹਾਂਜੀ
ਲਵਾਏ ਤਿੰਨਾਂ ਨੂੰ ਨਹੀਂ ਹੈਗੇ, ਪਹਿਲੀ ਨੂੰ ਵੀ ਨਹੀਂ ਹੈਗੇ ਨਾ, ਤਿੰਨਾਂ 'ਚ ਨਹੀਂ ਹੈਗੇ, ਨਾਲ ਦਾ ਹੀ ਹੈ ਜੋ ਹੈਗਾ ਕੰਪਨੀ ਦੇ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਇਹਦੀ ਕੀ ਡਿਮਾਂਡ ਆ?
ਇਹਦੀ ਦੋ ਪਝੱਤਰ।
ਅੱਛਾ, ਦਸ ਹਜ਼ਾਰ ਦਾ ਫਰਕ ਹੈ। ਇਹ ਵੀ ਪਾਵਰ ਵਿੰਡੋ ਹੈਗੀ ਹੈ ਨਾ।
ਹਾਂਜੀ ਹਾਂਜੀ,
ਹੂੰ ਇਹ ਟਾਕੀਆਂ ਸਹੀ ਬੋਲਦੀਆਂ।
ਕਿਹੜੀ ਗੱਡੀ?
ਹੂੰ ਦਿਖਾ ਅੰਦਰ ਤੇ ਮੁੰਡਿਆ ਗੱਡੀ ਨੂੰ। ਹੈ ਵੀ ਪੈਟਰੋਲ ਆ ਤਿੰਨੇ ਹੈ ਨਾ।
ਪੈਟਰੋਲ ਹੈ ਜੀ,
ਹੁਣ ਤਾਂ ਡੀਜ਼ਲ ਡੂਜ਼ਲ ਵਾਲਾ ਕੰਮ ਬੰਦ ਹੋ ਗਿਆ। ਹੁਣ ਹੁਣ ਆ ਗਿਆ ਮੈਂ ਕਬਿੱਡ ਦੇ ਕੋਲ। ਆਉਂਦੀ ਸਰ ਮੈਨੂੰ ਕਬਿੱਡ ਪਸੰਦ ਆਉਂਦੀ ਸੀ, ਵੀ ਦੇਖਦੇ ਆ ਹੁਣ ਇਹ ਕਬਿੱਡ ਕਿਹੜਾ ਮਾਡਲ ਆ ਜਿਹੜੀ ਖੜੀ ਹੈ?
ਸੋਲਾਂ ਮਾਡਲ ਹੈ ਜੀ।
ਇਹ ਸੋਲਾਂ ਮਾਡਲ ਆ ਹੈ,
ਇਹ ਵੀ ਫਸਟ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ ਜੀ, ਚੰਡੀਗੜ੍ਹ ਦਾ ਨੰਬਰ।
ਫਸਟ ਓਨਰ, ਚੰਡੀਗੜ੍ਹ ਦਾ ਨੰਬਰ ਹੈ ਨਾ।
ਹਾਂਜੀ,
ਇਹ ਵੀ ਖੜੀ ਖੜੀ ਉਹ ਮੜ ਜੀ ਕੋ ਹੋ ਗਿਆ ਇਹਦਾ।
ਲਾਈਟਾਂ ਐਟਾਂ ਹੈਗੀ ਸਾਫ਼ ਹੋਣ ਵਾਲੀ ਹੈ, ਬਾਕੀ ਕੁਛ ਨਹੀਂ ਹੈ ਜੀ, ਜੈਨੂਅਨ ਗੱਡੀ ਹੈ ਸਾਰੀ।
ਹਾਂ, ਤੇ ਚੱਲੀ ਹੋਈ ਕਿੰਨੀ?
ਇਹ ਚੱਲੀ ਹੈ ਅੱਸੀ ਹਜ਼ਾਰ ਦੇ ਆਸ-ਪਾਸ ਹੈ ਜੀ।
ਅੱਸੀ ਹਜ਼ਾਰ ਦੇ ਨੇੜੇ ਤੇੜੇ ਹੈ ਨਾ।
ਹਾਂਜੀ
ਉਹ ਫਿਰ ਤਿੰਨੇ ਅੱਸੀ ਦੇ ਨੇੜੇ ਨੇੜੇ ਹੀ ਇਹ।
ਹਾਂਜੀ ਹਾਂਜੀ,
ਹੂੰ ਇਹਦਾ ਕਿਆ ਰੱਖੀ ਵੀ ਡਿਮਾਂਡ?
ਇਹਦੀ ਦੋ ਪਝੱਤਰ ਡਿਮਾਂਡ ਹੈ ਜੀ, ਸੋਲਾਂ ਮਾਡਲ ਜੀ।
ਉਹੀ ਹੈ ਸੇਮ ਜੀ, ਸੇਮ ਜਿਹਾ ਹੀ ਘੁੰਮਦਾ ਸਾਰਿਆਂ ਪਾਸੇ ਹੈ ਨਾ।
ਹਾਂਜੀ, ਇਹ ਸੋਲਾਂ ਮਾਡਲ ਹੈ ਜੀ।
ਠੀਕ ਹੈ, ਇਹ ਸੋਲਾਂ ਮਾਡਲ ਹੈ। ਠੀਕ ਹੈ, ਜੇ ਮੈਂ ਇੱਕ ਜਿਹਨੇ ਕਦੇ ਗੱਡੀ ਨਾ ਲੱਤੀ ਹੋਵੇ ਤੇ ਸਵਾਲ ਪਤਾ ਕਹੇ ਜਾਂਦੇ ਆ, ਬਾਈ ਕਿੰਨੀ ਕੁ ਦੌੜਦੀ ਇਹ? ਉਹ ਕਹੇ ਮੈਂ ਤਾਂ ਮੈਂ ਜਿਹੜਾ ਵਿੱਚ ਬੈਠੂਗਾ ਰੇਸ ਦਊਂਗਾ ਉਨੀ ਓ ਦੌੜੂਗੀ। ਉਹ ਖੁਸ਼ ਹੋ ਜਾ, ਮਾੜਾ ਜਿਹਾ ਖੁਸ਼ ਹੋ ਲੈ।
वो तो है ही।
ਹੈਂ, ਏਸੀ ਉਸੀ ਵਰਕ ਐਨ ਓਕੇ।
ਸਾਰਾ ਕੁਝ ਵਰਕਿੰਗ ਹੋਊਗਾ ਜੀ।
ਗੱਡੀ ਸਾਫ ਸੁਥਰੀ ਹੈ ਜੀ ਅੰਦਰ ਤੇ। ਹੂੰ ਕਬਿਡ ਇਹ ਹੈਗੀ ਆ ਕਵਿਡ। ਗੱਡੀ ਮੈਨੂੰ ਸੋਹਣੀ ਲੱਗਦੀ ਇਹ। ਇਹ 'ਚ ਵੀ ਬੈਠ ਕੇ ਦੇਖਾਂਗੇ। ਮੇਰੀ ਪੱਗ ਢਾਉਣ ਵਾਲੀ ਗੱਡੀ ਨਹੀਂ ਚਾਹੀਦੀ ਹੈਗੀ, ਮੇਰੀ ਪੱਗ ਨੂੰ ਵੀ ਉਹ ਕਰ ਦਿੰਦੀ ਆ। ਇਹਦੀ ਵੀ ਚਾਬੀ ਲੈ ਕੇ ਆਈ ਬੁੱਗੇ। ਆ ਲੈ ਬੈਠ ਜਾ ਵਿੱਚ ਵਾਲੀ, ਫਿਰ ਤੂੰ ਵੀ ਦੇਖ ਬੈਠ ਕੇ ਵਿੱਚ ਗਹਿਰਾ ਜਾ ਅੰਦਰ ਵੀ ਖੁੱਲੇ ਡੁੱਲੇ ਜਿਹੇ ਲੱਗਦੇ ਆਪਾਂ ਬੈਠੇ ਕਿ ਨਹੀਂ? ਹੈਂ, ਟਾਵਰ ਜੀ ਲੱਗਦੀ ਹੈ ਦੱਸਦੇ। ਡੈਸ਼ਬੋਰਡ ਤਾਂ ਛੋਟਾ ਜਿਹਾ ਹੀ ਹੈ, ਸਮਾਨ ਨਹੀਂ ਰੱਖਣਾ ਮੂਹਰੇ ਕੋਈ ਵੀ। ਐਲ ਸੀ ਡੀ ਵੀ ਲੱਗੀ ਹੋਈ ਹੈ ਵਿੱਚ। ਹੂੰ
ਹਾਂਜੀ।
ਹੋਰ ਤਰ੍ਹਾਂ ਦੀ ਆਵਾਜ਼ ਘੱਟਦੀ ਹੈ।
ਹੈਲੋ। ਆਹੋ।
ਏਸੀ ਵਰਕਿੰਗ,
ਠੀਕ ਹੈ। ਆਹੋ।
ਹਵਾ ਹਵਾ ਸੋਹਣੀ ਹੈ। ਉਹ ਯਾਰ ਮੂਹਰੇ ਤੇ ਆਵਾਜ਼ ਹੋਰ ਤਰ੍ਹਾਂ ਦੀ ਆਉਂਦੀ ਹੈ। ਬਾਹਰ ਨਿਕਲ ਕੇ ਦੇਖ ਮਾੜਾ ਜਿਹਾ ਗੱਡੀ 'ਚੋਂ ਆਵਾਜ਼ ਥੋੜ੍ਹੀ ਜਿਹੀ ਲੱਗਦੀ ਹੈ। ਖੋਲੀ ਬੁੱਗੇ, ਇੱਕ ਚੀਕ ਜਿਹੀ ਦੀ ਆਵਾਜ਼ ਆਉਂਦੀ, ਚੀਕ ਜਿਹੀ ਦੀ।
ਬੈਲਟ ਦੀ ਹੈ, ਏਸੀ ਔਨ ਹੈ ਨਾ ਤਾਂ ਕਰਕੇ।
ਏਸੀ ਤਾਂ ਕਰਿਆ ਹੁਣ। ਹਾਂ,
ਹਾਂਜੀ ਹਾਂਜੀ, ਤਾਂ ਕਰਕੇ ਹੈ।
ਤੇ ਪੱਕੀ ਰਹਿੰਦੀ ਉਹ ਰਹਿੰਦੀ ਇਹਦੇ ਵਿੱਚ ਇਹ।
ਹਾਂ ਹਾਂ, ਏਸੀ ਔਨ ਹੋਊਗਾ ਤਾਂ ਆਵਾਜ਼ ਕਰਨੀ, ਨਹੀਂ ਤਾਂ ਏਸੀ ਬੰਦ ਕਰ ਦੂੰ, ਕੋਈ ਆਵਾਜ਼ ਨਹੀਂ।
ਹੂੰ ਕਰੀ ਬੰਦ।
ਦਿਖਾ ਦੇਂ ਤੁਹਾਨੂੰ।
ਹਾਂ, ਹੂੰ ਘਟ ਗਈ ਹੈਗੀ ਹੈ।
ਅਰੇ ਪਰ ਬੈਲਟ ਉਹਦੀ ਹੈ, ਏਸੀ ਜਦ ਆਪਾਂ ਔਨ ਕਰਦੇ ਨਾ ਉਹਦੀ ਹੈ।
ਹਾਂ ਤੇ ਹੁਣ ਵੀ ਹੈਗੀ ਹੈ ਤਾਂ ਚਲ ਕੋਈ ਗੱਲ, ਮੈਂ ਸਮਝ ਗਿਆ ਤੇਰੀ ਸੈੱਟ ਹੋ ਜਾਂਦੀ ਕਹਾਣੀ, ਉਹ ਗੱਲ ਮੈਂ ਤੇਰੀ ਮੰਨਦਾ।
ਉਹ ਤਾਂ ਹੌਲੀ ਹੌਲੀ ਹੋ ਜਾਣਾ ਬਿਲਕੁਲ। ਹਾਂਜੀ।
ਦੇਖਾਂ ਹੁਣ ਅੰਦਰ ਏਸੀ ਉਸੀ ਕਿੱਕਣਾ ਕਰਦਾ ਵਰਕ ਇਹਦਾ।
ਲਾ ਕੇ ਦੇਖਣੀ, ਦੇਖਿਓ ਮਾੜਾ ਸਾ, ਮੈਂ ਗੱਡੀ ਤੇ ਟਰਾਈ ਦੇਣ ਜਾਣਾ।
ਅੱਛਾ ਚੱਲ ਕੱਢ ਦੋ ਬਸ ਇਹਨਾਂ ਨੂੰ।
ਇੱਧਰ ਨੀਚੇ
ਅੱਛਾ ਨੀਚੇ ਛੱਡ ਦੇ। ਹੂੰ ਲਿਆ ਫੌਰਨ ਲਿਆ ਕੈਮਰਾ। ਹੋਰ ਵੀ ਖੜੀਆਂ ਬਾਈ ਦੇ ਕੋਲ ਗੱਡੀਆਂ, ਪਰ ਮੈਨੂੰ ਮੇਰੇ ਮਤਲਬ ਦੀ ਇੱਧਰ ਵਾਲੀਆਂ ਹੀ ਹੈ ਜੀ। ਸਤਨਾਮ ਵਾਹਿਗੁਰੂ ਭਲਾ ਕਰੀ ਸਾਰਿਆਂ ਦਾ। ਹੋ ਜਾ ਸਾਨੂੰ ਮੁੜ ਜਾ। ਆਹ ਖੜੀਆਂ ਇੱਧਰ। ਆਹ ਸਾਡਾ ਜਾਊਂਗਾ ਖੜਾ ਮੋਟਰਸਾਈਕਲ ਜੀ। ਆਹ ਹੈ ਪੈਂਹਠ ਨੰਬਰ ਪੰਜਾਬ ਵਾਲੀ ਨੰਬਰ ਓਏ। ਆਹ ਫੇਰ ਚੰਡੀਗੜ੍ਹ ਨੰਬਰ ਆ। ਆਹ ਫੇਰ ਪੰਜਾਬ ਨੰਬਰ ਖੜੀ ਹੈ। ਆਹ ਖੜੀ ਲੀਵਾ। ਹੂੰ ਇਹਦਾ ਵੀ ਪੁੱਛਦੇ ਆ ਬਾਈ ਨੂੰ। ਹਾਂ ਹਾਂ ਆ ਜਾ ਫਿਰ ਮਾੜਾ ਜਿਹਾ ਦੱਸ ਹੀ ਆ।
ਬਾਅਦ ਬਾਅਦ ਚ ਕਰ।
ਲੈ ਫੜ ਪੁੱਤਰਾ। ਆਹ ਖੜੀ ਇੱਧਰ ਪੰਜਾਬ ਨੰਬਰ
ਇਹ ਅਲਟੋ ਜੀ ਅੱਠ ਸੌ,
ਆਲਟੋ ਅੱਠ ਸੌ ਦੋ ਥੱਲਣ ਲੈ ਗਿਆ ਤੂੰ ਤਾਂ ਹੁਣ।
ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ।
ਹਾਂਜੀ।
ਇਹ ਤਾਂ ਫਿਰ ਜਮਾ ਹੀ ਬਜਟ 'ਚ ਬਣਨੀ ਚਾਹੀਦੀ ਲੱਖ ਰੁਪਏ ਦੇ ਥੱਲੇ।
ਨਹੀਂ ਜੀ,
ਨਹੀਂ ਨਹੀਂ ਨਹੀਂ,
ਇਹਦੀ ਇੱਕ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ ਜੀ।
ਗਲਤ ਡਿਮਾਂਡ ਹੈ ਬਾਈ। ਚੱਲੀ ਹੋਈ ਕਿੰਨੀ ਹੈ?
ਇਹ ਚੱਲੀ ਹੈ ਪਚਾਸੀ ਹਜ਼ਾਰ।
ਗਲਤ ਡਿਮਾਂਡ ਰੱਖਤੀ ਯਾਰ ਬੰਦੇ ਨੇ। ਹੈਂ
ਗੱਡੀ ਸਾਰੀ ਜੈਨੂਅਨ ਹੈ ਜੀ।
ਗੱਡੀ ਜੈਨੂਨ ਹੈ
ਹਾਂਜੀ।
ਯਾਰ, ਅੱਠ ਅੱਠ ਮਾਡਲ ਤਾਂ ਥੱਲੇ ਹੀ ਮਿਲੀ ਜਾਂਦੀਆਂ ਹੁਣ ਅੱਜ ਕੱਲ੍ਹ ਆਲਟੋ।
ਅਠਾਈ ਤੱਕ ਪਾਸ ਹੈ ਜੀ, ਦੋ ਹਜ਼ਾਰ ਅਠਾਈ ਤੱਕ ਪਾਸ ਹੈ।
ਹਾਂ ਉਹ ਮੈਂ ਸਮਝ ਗਿਆ ਤੇਰੀ ਗੱਲ।
ਟਾਇਰ ਟੱਪਾ ਨਵੇਂ ਲਾਏ ਸਲਾਏ ਪਏ, ਅੰਦਰ ਤੇ ਸਕਰੀਨ ਸਕਰੀਨ ਲੱਗੀ ਹੈ।
ਨਹੀਂ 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 ਨਹੀਂ, ਸਕਰੀਨ ਸਕਰੀਨ ਲੱਗੀ ਹੈ?
ਹਾਂਜੀ ਹਾਂਜੀ,
ਕਾਹਦੇ ਪਰ ਲੱਗੀ ਸਕਰੀਨ?
ਆ ਲੱਗੀ।
ਅੱਛਾ ਉਹ ਥੱਲੇ ਲੱਗੀ। ਚਲੋ ਇਹ ਵੀ ਹੋ ਗਈ ਗੱਡੀ। ਮੈਂ ਫਿੱਟ ਬੈਠਦੀ ਸੀ। ਆਹ ਇੱਧਰ ਵਾਲੀ
ਇਹ ਸੱਤ ਮਾਡਲ ਹੈ ਜੀ।
ਇਹ ਸੱਤ ਮਾਡਲ ਹੈ, ਚੰਡੀਗੜ੍ਹ ਨੰਬਰ ਹਨਾ।
ਹਾਂਜੀ ਹਾਂਜੀ।
ਉਹ ਲੀਵਾ ਬਾਰੇ ਦੱਸ ਦੇ ਮਾੜਾ ਜਿਹਾ ਮੈਨੂੰ ਲਾਸਟ ਜਾਣਕਾਰੀ ਇਹਦਾ।
ਲੀਵਾ ਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਫਸਟ ਓਨਰ ਹੈ।
ਸਤਾਰਾਂ ਮਾਡਲ, ਹਾਂ ਫਸਟ ਓਨਰ, ਹਾਂ ਟੌਪ ਟੌਪ ਮਾਡਲ ਹੈ।
ਹਾਂਜੀ, ਟੌਪ ਮਾਡਲ ਹੈ, ਜੀ ਟੀ। ਹਾਂਜੀ।
ਕਿੰਨੀ ਚੱਲੀ ਹੋਈ?
ਇਹ ਚੱਲੀ ਇੱਕ ਲੱਖ, ਇੱਕ ਲੱਖ ਦੇ ਉੱਪਰ ਚੱਲੀ ਵੀ ਹੈ ਕੁਛ, ਇੱਕ ਲੱਖ ਗਿਆਰਾਂ ਹਜ਼ਾਰ ਕੋਈ ਵੀ ਹੈ ਜਿਹੜੀ ਹੈ।
ਠੀਕ ਹੈ ਚਲੋ ਉਹ ਠੀਕ ਹੈ ਠੀਕ ਹੈ।
ਜੈਨੂਅਨ ਗੱਡੀ ਚੱਲੀ ਹੈ।
ਹਾਂ
ਇਹਦੀ ਸਵਾ ਪੰਜ ਦੀ ਡਿਮਾਂਡ ਹੈ ਜੀ।
ਬਹੁਤ ਪੈਸੇ ਮੰਗਦੇ ਆ ਯਾਰ ਬਾਬੇ ਯਾਰ। ਹਾਂ ਜਿਹੜੀ ਚੀਜ਼ ਮੈਨੂੰ ਪਸੰਦ ਆਉਂਦੀ ਹੈ, ਗੱਡੀ ਖੜੀ ਦੱਸਦੀ ਹੈ ਇੱਕ ਵੀ ਹੈ ਨਾ।
ਹਾਂਜੀ ਹਾਂਜੀ, ਟੌਪ ਮਾਡਲ ਹੈ ਨਾ, ਨਵੀਂ ਸ਼ੇਪ 'ਚ ਆ ਗਈ, ਦੂਈ ਸ਼ੇਪ 'ਚ।
ਹਾਂ
ਇਹ 'ਚ ਟੌਪ ਮਾਡਲ ਬੇਕ ਵਾਈਫਰ ਆ ਗਿਆ, ਸਾਰਾ ਕੁਝ ਹੈਗਾ ਇਹਦੇ ਵਿੱਚ। ਫਸਟ ਓਨਰ, ਪੀ ਪੈਂਹਠ ਨੰਬਰ, ਪੀ ਪੈਂਹਠ ਇੱਕ ਆਪਣੇ ਪੰਜਾਬ 'ਚ ਮਹਿੰਗਾ ਹੀ ਹੈ ਜੀ।
ਹਾਂ ਅੱਛਾ, ਪੀ ਵੀ ਪੈਂਟ ਵਾਲਾ।
ਹਾਂਜੀ,
ਹਾਂ,
ਨਾ ਟੌਪ ਮਾਡਲ 'ਚ ਲਾਇਆ ਇਸ ਲਾਏ ਕੰਪਨੀ ਫਿਟਰ ਆਇਆ ਜੀ।
ਇਹ ਵੀ ਗੱਲ ਤੇਰੀ ਠੀਕ ਹੈ, ਕੰਪਨੀ ਫਿਟਡ ਹੈ ਨਾ। ਤੂੰ ਮੈਨੂੰ ਐਂ ਦੱਸ ਵੀ ਆਹ ਦੱਸ ਤੂੰ ਮੈਨੂੰ ਕਿੰਨੇ ਦੀ ਬਣਦੀ ਹੈ ਇੱਧਰ ਵਾਲੀ ਆਹ?
ਇਹ ਮੌਕੇ ਤੇ ਪੰਜ ਦਸ ਹਜ਼ਾਰ ਹੋ ਜਾਏ ਜੀ।
ਪੰਜ ਦਸ ਹਜ਼ਾਰ ਹੈ ਨਾ।
ਹਾਂਜੀ ਹਾਂਜੀ,
ਇੱਕ ਤੂੰ ਅੱਸੀ ਪਚਾਸੀ ਦੱਸਿਆ ਨਾ।
ਇੱਕ ਪਝੱਤਰ ਕਹਿੰਦੇ ਆ, ਮੌਕੇ ਤੇ ਇੱਕ ਸੱਠ ਦੀ ਬਣ ਜਾਏ, ਮਾੜਾ ਮੋਟਾ ਹੋਰ ਘੱਟ ਹੋ ਜਾਏ।
ਹਾਂ, ਮਾੜਾ ਮੋਟਾ ਸਮਝ ਗਿਆ ਤੁਹਾਡੀ ਗੱਲ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਸਮਝ ਗਿਆ ਮੈਂ ਤੇਰੀ ਗੱਲ। ਚਲੋ ਜੀ, ਹੁਣ ਤੁਸੀਂ ਸਾਰੇ ਜਾਣੇ ਨੇ ਦੱਸਣਾ ਜੀ ਮੈਨੂੰ ਗੱਡੀਆਂ ਦਾ, ਆਪਾਂ ਨੇ ਮੈਨੂੰ ਵੀ ਪਤਾ ਲੱਗ ਗਿਆ, ਮੈਂ ਘਰ ਵੀ ਦਿਖਾਊਂਗਾ ਜਾ ਕੇ ਸਾਰਿਆਂ ਨੂੰ। ਉਹ ਜਿਹੜੀਆਂ ਬੈਕ ਸਾਈਡ ਖੜੀਆਂ ਦੋਨੇ, ਜਾਂ ਹੁਣ ਆਏ ਵੇ ਤਾਂ ਹੈ, ਪਤਾ ਕਰ ਲਈਏ ਸਾਰਾ ਕੁਛ।
ਹਾਂਜੀ,
ਆਹਾ
ਇਹ ਸਪਾਰਕ ਹੈ ਜੀ, ਗਿਆਰਾਂ ਮਾਡਲ, ਫਸਟ ਓਨਰ, ਚੰਡੀਗੜ੍ਹ ਦਾ ਨੰਬਰ ਹੈ ਜੀ।
ਅੱਛਾ, ਇਹ
ਇਹ ਸਵਾ ਲੱਖ ਰੁਪਏ ਡਿਮਾਂਡ ਕਰਦੇ ਜੀ, ਗਿਆਰਾਂ ਮਾਡਲ, ਫਸਟ ਓਨਰ।
ਕਿੰਨੀ ਚੱਲੀ ਹੋਈ ਇਹ?
ਇਹ ਚੱਲੀ ਏ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਹੈ।
ਹਾਂਜੀ,
ਇਹਦੇ ਵੀ ਇੰਜਣ ਉਂਜਣ ਦੀ ਗਾਰੰਟੀ ਪੂਰੀ ਹੈ ਨਾ?
ਜੈਨੂਅਨ ਜੀ, ਗਾਰੰਟੀ ਹੈ।
ਓਕੇ। ਅੱਕ ਬਿੱਡ ਫੇਰ ਖੜੀ ਹੈ ਇਹ ਸੋਲਾਂ, ਉਹ ਉਹ ਕਿੰਨੀ ਸੀ?
ਆਹ ਕਬੱਡੀ ਖੜੀ ਹੈ ਸੋਲਾਂ ਮਾਡਲ, ਉਹ ਵੀ ਸੋਲਾਂ ਥੀ। ਇਹ ਸੈਕੰਡ ਓਨਰ, ਫਸਟ ਓਨਰ ਹੈ।
ਹੂੰ
ਇਹ ਟੌਪ ਟੌਪ ਤੇ ਨੀਚੇ ਵਾਲਾ ਹੈ।
ਕਿੰਨਾ ਕਿੰਨੀ ਚੱਲੀ ਹੋਈ ਹੈ?
ਇਹ ਪਚਾਸੀ ਹਜ਼ਾਰ ਚੱਲੀ ਹੈ।
ਅੱਸੀ ਪਚਾਸੀ ਚੱਲੀ ਹੋਈ ਹੈ। ਕਿਆ ਡਿਮਾਂਡ?
ਇਹਦੀ ਵੀ ਦੋ ਪਝੱਤਰ ਡਿਮਾਂਡ ਹੈ ਜੀ।
ਬਹੁਤ ਇਹਦੇ ਨੇੜੇ ਤੇੜੇ ਹੀ ਹੈ ਫਿਰ, ਸਹੀ ਗੱਲ। ਹੂੰ ਚਲੋ ਦੇਖਦੇ ਹਾਂ ਜੀ ਫਿਰ, ਤੁਸੀਂ ਵੀ ਦਿਓ ਸਲਾਹ ਸਾਰੇ ਜਣੇ ਵੀ ਕਿਹੜੀ ਠੀਕ ਰਹੂਗੀ ਗੱਡੀ। ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ।
ਜਿਹੜੀ
ਕਿ ਜੇ ਮੈਨੂੰ ਚੰਗੀ ਸਲਾਹ ਦੇ ਦਿਓ ਤੁਸੀਂ ਸਾਰੇ ਜਣੇ ਤਾਂ ਬਹੁਤ ਵਧੀਆ ਗੱਲ ਹੋਊਗੀ। ਜਿੱਥੇ ਆਪਾਂ ਨੇ ਟਰਾਲਾ ਬਣਵਾਉਣਾ ਸੀਗਾ ਜੀ, ਉਹਨਾਂ ਦੇ ਕੋਲ ਆਏ ਆ ਜੀ, ਡਾਇਮੰਡ ਭੋਜੇ ਮਾਜਰੇ ਵਾਲਿਆਂ ਕੋਲ ਦੇਖਣ ਆਏ ਸੀ। ਜਿਵੇਂ ਕਿ ਇਹਨਾਂ ਨੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਜ਼ਿਕਰ ਕੀਤਾ ਸੀਗਾ ਵੀ ਅਸੀਂ ਸਮਾਨ ਲੈ ਕੇ ਆਉਣਾ ਹੈ ਕੱਲ੍ਹ, ਵੀ ਟਰਾਲੇ ਨੂੰ ਧਰਨਾ, ਤਾਂ ਮੈਂ ਸੋਚਿਆ ਸੀਗਾ ਵੀ ਇਹਨਾਂ ਨੇ ਜਿਹੜਾ ਟਰਾਲਾ ਪਹਿਲਾਂ ਬਣਾਉਣਾ ਮਾੜਾ ਜਿਹਾ ਉਹਨੂੰ ਦੇਖ ਲਵਾਂ, ਵੀ ਦੇਖਣ ਦੇ ਬਾਅਦ ਵਿੱਚ ਫਿਰ ਆਪ ਵੀ ਸਾਈ ਦੇ ਦਾਂਗੇ। ਪਰ ਮੈਂ ਅੱਜ ਇਹਨਾਂ ਦੀ ਦੁਕਾਨ ਤੇ ਆਇਆ ਸੀਗਾ। ਇਹਨਾਂ ਕੋਲ ਇੱਕ ਪਹਿਲਾਂ ਟੈਂਕਰ ਦੀ ਬਣ ਬਣਾਈ ਚੱਲਦੀ, ਜਾਣੀ ਉਹ ਟਰਾਲੇ ਦਾ ਜਿਹੜਾ ਸਮਾਨ ਹੈ ਉਹ ਲਿਆ ਕੇ ਰੱਖਿਆ ਹੋਇਆ। ਬਸ ਥੋੜ੍ਹੇ ਕੁ ਦਿਨਾਂ ਤੱਕ ਕਹਿੰਦੇ ਵੀ ਰੱਖ ਦੂੰਗਾ, ਤੁਹਾਨੂੰ ਫੋਨ ਕਰਕੇ ਅਸੀਂ ਜ਼ਰੂਰ ਸੱਦਾਂਗੇ ਵੀ ਆ ਜਾਓ, ਆ ਕੇ ਦੇਖ ਲਓ ਵੀ ਅਸੀਂ ਕਿਵੇਂ ਟਰਾਲਾ ਬਣਾਉਣਾ। ਤੇ ਉਸ ਤੋਂ ਬਾਅਦ ਵਿੱਚ ਆਹ ਬਣ ਰਿਹਾ ਜੀ ਟੈਂਕਰ।
ਤੇ ਟੈਂਕਰ ਹੈ ਜਿਹੜਾ ਤਿਆਰ ਕਰਕੇ ਦੇਣਾ, ਇੱਥੇ ਲੋਕਲ ਪਿੰਡ ਪੈਂਦਾ ਭਲਿਆਣ, ਭਲਿਆਣ ਪਿੰਡ ਦੇ ਵਿੱਚ ਜਾਣਾ ਟੈਂਕਰ। ਤੇ ਦੀ ਪੰਚਾਇਤ ਵਧੀਆ ਨੌਜਵਾਨਾਂ ਦੀ ਬਣੀ ਹੋਈ ਹੈ, ਜਿਨ੍ਹਾਂ ਨੇ ਮਤਲਬ ਕਿ ਉਹ ਤਿਆਰ ਕਰਾਉਣਾ। ਮੈਂ ਮਿਲਦੇ ਹਾਂ ਆਪਾਂ ਪਹਿਲਾਂ ਫੋਰਮੈਨ ਸਾਹਿਬ ਨੂੰ। ਲਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਮਿਲ ਲਓ ਜੀ ਫੋਰਮੈਨ ਸਾਹਿਬ ਨੂੰ। ਸਾਡੇ ਫੋਰਮੈਨ ਸਾਹਿਬ ਹੁਣ ਜਾਣੀ ਹੈ ਹੋਰ ਯੂਨੀਫਾਰਮ ਦੇ ਵਿੱਚ ਅੱਜ। ਅਸੀਂ ਹੋਰ ਯੂਨੀਫਾਰਮ, ਤੁਹਾਨੂੰ ਪਤਾ ਵੀ ਅਸੀਂ ਬਾਹਰ ਅੰਦਰ ਘੁੰਮਣ ਵਾਲੇ ਬੰਦੇ ਆ, ਥੋੜ੍ਹੇ ਜਿਹੇ ਇੱਕ ਥੋੜ੍ਹੀ ਜਿਹੀ ਟੌਰ ਟੂਰ ਜੀ ਕੱਢ ਕੇ ਘੁੰਮੀ ਜਾਂਦੇ, ਪਰ ਐਡੀ ਟੌਰ ਟੂਰ ਸਾਡੀ ਬਣਦੀ ਵੀ ਨਹੀਂ ਹੈਗੀ, ਕਿਉਂਕਿ ਮੋਟੇ ਮੋਟੇ ਢਿੱਡ ਆ, ਉਕਣਾ ਗੱਲ ਬਣਦੀ ਨਹੀਂ। ਜੇ ਢਿੱਡ ਇੱਥੇ ਜੇ ਹੋਵੇ ਫਿਰ ਤਾਂ ਗੱਲ। ਮੈਨੂੰ ਲੱਗਦਾ ਟਾਈਮ ਇਹਨਾਂ ਕੋਲ ਲਾਉਣਾ ਪੈਣਾ ਮੈਨੂੰ ਬਈ ਸ਼ਾਇਦ ਸਾਡਾ ਢਿੱਡ ਅੰਦਰ ਕਰੇ ਦੇਣ ਇਹ। ਅੱਛਾ ਬਾਬੇ, ਆ ਵੀ ਤੱਕ ਆਹ ਇੱਧਰ ਉਹ ਬਣਾਤਾ ਤੁਸੀਂ ਹੈਂ, ਇਹ ਜਿੰਦਰਾ ਬਣਾਤਾ ਹਨਾ?
ਹਾਂਜੀ, ਜਿੰਦਰਾ ਬਣਾਇਆ ਜੀ। ਹਾਂਜੀ,
ਹੂੰ। ਕਿੰਨਾ ਕੁ weight ਹੁੰਦਾ ਬਾਬੇ ਇਹਦਾ ਯਾਰ?
ਉਹਦਾ ਲਗਭਗ ਡੇਢ ਕੁਇੰਟਲ ਜੀ।
ਅੱਛਾ, ਡੇਢ ਕੁਇੰਟਲ ਦੇ ਕਰੀਬ ਆ, ਜਾਣੀ ਕੋਈ ਬੋਰਾ ਬਾਰਾ ਰੱਖਣ ਦੀ ਜ਼ਰੂਰਤ ਨਹੀਂ ਹੈਗੀ ਕੱਲ੍ਹ ਨੂੰ।
ਨਹੀਂ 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 ਨਹੀਂ, ਬਿਲਕੁਲ ਨਹੀਂ ਜੀ,
ਆ ਜਾਓ ਇੱਥੇ ਨੂੰ ਆ ਜਾਓ। ਜਾਂ ਡੇਢ ਕੁਇੰਟਲ ਦਾ ਇਹਦਾ weight ਹੈ।
ਬਿਲਕੁਲ ਜੀ।
ਤੇ ਕਿਆ ਪ੍ਰਾਈਜ਼ ਪ੍ਰੂਜ਼ ਦਾ ਜਿਹੜਾ ਤਿਆਰ ਕਰਾਈਦਾ, ਕਿੰਨੇ ਦਿਨਾਂ 'ਚ ਤਿਆਰ ਕਰਕੇ ਦੇ ਦਿੰਦੇ ਆ?
ਇਹ ਅਠਾਰਾਂ ਹਜ਼ਾਰ ਵਾਲਾ ਜੀ,
ਚੱਕ ਕੇ ਰੁਕ ਜਾ ਪੁੱਤ, ਜਦ ਅਸੀਂ ਗੱਲ ਕਰਦੇ ਆ ਉਨਾ ਹੀ ਟਾਈਮ ਕੜਕ।
ਇਹ ਅਠਾਰਾਂ ਹਜ਼ਾਰ ਰੁਪਏ ਦਾ ਜੀ।
ਅੱਛਾ, ਅਠਾਰਾਂ ਹਜ਼ਾਰ, ਡੇਢ ਕੁਇੰਟਲ ਦੇ ਕਰੀਬ ਹੈ, ਅਠਾਰਾਂ ਹਜ਼ਾਰ ਰੁਪਏ ਦਾ ਇਹ।
ਹਾਂਜੀ ਹਾਂਜੀ। ਇੱਕ ਸੋਲਾਂ ਹਜ਼ਾਰ ਰੁਪਏ ਦਾ ਉਹਦੇ ਤਵੇ ਛੋਟੇ ਆ ਜੀ,
ਅੱਛਾ, ਬਾਕੀ ਜਿਹੜਾ ਜੁੱਸਾ ਇਹਦਾ ਸਾਰਾ ਆਹੀ ਬਣੂਗਾ, ਪਰ ਤਵੇ ਛੋਟੇ ਆ ਜਾਣੇ, ਮਤਲਬ ਦੋ ਹਜ਼ਾਰ ਰੁਪਏ ਉਹਦੇ ਕੋਲ ਲੈਸ ਹੋ ਜਾਊਗਾ।
ਤਵੇ ਛੋਟੇ ਆ ਜਾਣੇ ਜੀ, ਲੈਸ ਹੋ ਜਾਊਗਾ ਜੀ।
ਕਿੰਨੇ ਦਿਨਾਂ 'ਚ ਤਿਆਰ ਹੋ ਜਾਊਗਾ ਜੇ ਬੰਦੇ ਨੇ ਕਿਸੇ ਤਿਆਰ ਕਰਾਉਣਾ ਹੋਵੇ?
ਇਹ ਦਿਹਾੜੀ ਤਿਆਰ ਕਰ ਦਿੰਦੇ ਜੀ।
ਉਹ ਵੈਰੀ ਗੁੱਡ, ਇਹ ਤਾਂ ਠੀਕ ਹੈ ਬਣਦਾ ਮੇਰਾ।
ਹਾਂਜੀ, ਇਹ ਸਾਡੇ ਕੋਲ ਜਿੰਦਰਾ ਸੋਲਾਂ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਹੈ ਜੀ।
ਉਹਦੇ 'ਚ ਅੱਛਾ, ਉਹਦੇ 'ਚ ਕਿਆ ਖਾਸੀਅਤ ਹੈ ਜਿਹੜਾ ਪੈਂਤੀ ਹਜ਼ਾਰ ਖਣੀ ਚਲੇ ਜਾਂਦੇ ਉੱਪਰ ਨੂੰ?
ਹਾਂਜੀ, ਇੱਕ ਤਾਂ ਉਹ ਉੱਪਰ ਦੇ ਸਟੀਅਰਿੰਗ ਲੱਗਿਆ ਹੁੰਦਾ, ਉਹ ਆਪਣੇ ਆਪ ਖੁੱਲ੍ਹ ਜਾਂਦਾ, ਚਾਬੀ ਚੱਕਣ ਦੀ ਲੋੜ ਨਹੀਂ ਹੈਗੀ ਉਹਨੂੰ।
ਠੀਕ ਹੈ।
ਹਾਂਜੀ, ਦੂਜਾ ਨੰਬਰ ਥੱਲੇ ਉਹਦੇ ਗਰਾਰੀ ਲੱਗੀ ਹੁੰਦੀ ਹੈ ਜੀ, ਉਹ ਜੇਕਰ ਵੱਟ ਛਾਂਗਣੀ ਆ, ਮਿੱਟੀ ਲਾਉਣੀ ਆ, ਉਹਦੇ ਵਾਸਤੇ ਜੀ।
ਹੂੰ ਹੂੰ
ਉਹਦੀ ਚਾਸੀ ਵੀ ਬੜੀ ਹੁੰਦੀ ਹੈ ਜੀ,
ਅੱਛਾ, ਮੈਂ ਸਮਝ ਗਿਆ। ਤੇ ਉਹਦਾ ਵਜਨ ਵਿੱਚ ਵੀ ਫਰਕ ਪੈ ਜਾਂਦਾ ਫਿਰ।
ਉਹਦਾ ਵਜਨ ਵੀ ਜ਼ਿਆਦਾ ਹੋਊਗਾ ਜੀ।
ਹੂੰ, ਠੀਕ ਹੈ, ਜਾਣੀ ਵਧੀਆ ਚੀਜ਼ ਬਣਾਈ ਹੈ ਤੁਸੀਂ ਇਹ।
ਹਾਂਜੀ,
ਪਹਿਲਾਂ ਦੇਖ ਲਾ ਹੱਥਾਂ ਵਾਲੇ ਹੱਥਾਂ ਵਾਲੇ ਜਿੰਦੇ ਹੁੰਦੇ ਤੇ ਫਿਰ ਦੂਏ ਤਰ੍ਹਾਂ ਵਾਲੇ ਆ ਗਏ ਆਏ ਪੱਤੀਆਂ ਵਾਲੇ, ਹੁਣ ਆਹ ਵੀ ਆ ਗਿਆ, ਹੋਰ ਨਵੀਆਂ ਨਵੀਆਂ ਤਕਨੀਕਾਂ ਆਈ ਜਾਂਦੀਆਂ।
ਅੱਠ ਹਾਂਜੀ ਹਾਂਜੀ। ਉਹਨੂੰ ਸਾਰਾ
ਪੈਸੇ ਤੁਸੀਂ ਸਾਡੀ ਜੇਬਾਂ 'ਚ ਛੱਡਣੇ ਨਹੀਂ ਹੈਗੇ, ਰੋਜ਼ ਨਵੀਂ ਜਿਹੀ ਚੀਜ਼ ਦਿਖਾ ਦੇਣੀ ਹੈ ਬਸ।
ਉਹਨੂੰ
ਮੇਰੇ ਵਰਗੇ ਦਾ ਮਨ ਆਇਆ ਆਉ ਆਉ ਕਰੀ ਜਾਣਾ ਬਸ ਬੈਠੇ ਨੇ, ਫਿਰ ਆਪੇ ਸੋਚੂਗਾ ਮੈਂ। ਇੱਧਰ ਆ ਵੀ ਕੈਮਰਾਮੈਨ, ਇੱਧਰ ਪਾਸੇ ਆ।
ਉਹਨੂੰ ਸਮਾਨ ਵੀ ਸਾਰਾ ਲੇਜ਼ਰ ਕਟਿੰਗ ਲੱਗਣਾ, ਇਹ ਆਮ ਨਾਰਮਲ ਹੈ।
ਅੱਛਾ, ਓਕੇ। ਲੇਜ਼ਰ ਕਟਿੰਗ ਦੀ ਗੱਲ ਕੋਈ ਤਕੜਾ ਹੋ ਜਾਂਦਾ ਕੰਮ ਕਿ ਬਸ ਡਿਜ਼ਾਈਨ ਹੈ?
ਇੱਕ ਤਾਂ ਤਕੜਾ ਵੀ ਹੋ ਜਾਂਦਾ, ਚਲੋ ਮੰਨ ਲਓ ਇੱਕ ਡਿਜ਼ਾਈਨਿੰਗ ਹੋ ਜਾਂਦੀ ਉਹਦੀ, ਸੋਹਣਾ ਲੱਗਣ ਲੱਗ ਜਾਂਦਾ ਜੀ।
ਹਾਂ, ਅੱਛਾ, ਡਿਜ਼ਾਈਨਿੰਗ ਦਾ ਯਾਨੀ ਬੱਟ ਤਾਂ ਉਹਨੇ ਵੀ ਇਹੋ ਜਿਹੀ ਪਾਉਣੀ ਜਿਹੀ ਜਿਹੀ ਨੇ ਪਾਉਣੀ ਹੈ।
ਬਿਲਕੁਲ ਬਿਲਕੁਲ, ਬਟ ਸੇਵੇਂ ਪਾਊਗਾ ਜੀ।
ਅੱਛਾ, ਜੇ ਬੱਟਾ ਪਾਉਣ ਵਾਸਤੇ ਲੈਣਾ ਹੈ ਫਿਰ ਤਾਂ ਜ਼ਰੂਰੀ ਨਹੀਂ ਵੀ ਟੌਰ ਵਾਲਾ ਹੀ ਲੈਣਾ,
ਹਾਂਜੀ ਹਾਂ, ਵਧੀਆ ਚੀਜ਼ ਹੈ ਇਹ।
ਕਿਉਂਕਿ ਜੇ ਕੱਪੜਾ ਹੈ, ਕੱਪੜਾ ਤਨ ਢੱਕਣ ਵਾਸਤੇ ਹੁੰਦਾ। ਅੱਜ ਕੱਲ੍ਹ ਅਸੀਂ ਟੌਰ ਦਾ ਫੈਸ਼ਨ ਦਾ ਜ਼ਮਾਨਾ ਬਣਾ ਲਿਆ ਉਹਦਾ।
ਬਸ ਬਸ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੂੰ। ਅੱਛਾ, ਫਿਰ ਟਰਾਲਾ ਹੁਣ ਕਦ ਕੁ ਧਰਨਾ ਉਹ?
ਟਰਾਲਾ ਹੀ ਬਸ ਆ ਟੈਂਕਰ ਤੇ ਬਾਅਦ ਟਰਾਲਾ ਧਰ ਲੈਣਾ ਜੀ, ਦੋ ਕੁ ਦਿਨ ਲੱਗਣੇ ਟੈਂਕਰ ਨੂੰ।
ਅੱਛਾ, ਆ ਆ ਆ ਜਿਹੜਾ ਟੈਂਕਰ ਦਾ ਥੱਲੜਾ ਹਿੱਸਾ ਟੈਂਕਰ ਦਾ ਹੀ ਹੈ ਜੀ ਆ?
ਹਾਂਜੀ ਹਾਂ, ਚਾਸੀ ਬਣ ਗਈ ਇਹ।
ਅੱਛਾ ਜੀ, ਚਾਸੀ ਹੈ ਇਹ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਹੁਣ ਜਾਂਦਾ ਜਾਂਦਾ ਚਮਕੌਰ ਸਾਹਿਬ ਤੇ, ਮੈਂ ਕਿਹਾ ਚੱਲ ਤੈਨੂੰ ਬਾਈ ਨੂੰ ਮਿਲੇ ਚੱਲਣਾ, ਮੈਂ ਦੇਖਾਂ, ਮੈਂ ਕਿਹਾ ਟਰਾਲਾ ਧਰਿਆ ਨਹੀਂ ਹੈਗਾ।
ਮੈਂ ਵੀ ਦੇਖ ਲਿਆ, ਮੈਂ ਕਿਹਾ ਬਾਈ ਜੀ ਪਹਿਲਾਂ ਚਮਕੌਰ ਸਾਹਿਬ ਲੰਘੇ, ਇੱਧਰ ਨੂੰ ਗਏ ਹੁਣ।
ਅੱਛਾ, ਗੌਰ ਕਰ ਲਈ ਦੀ ਹੈ, ਕਾਹਲੀ ਵਿੱਚ ਗਏ ਅਸੀਂ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਅੱਛਾ ਜੀ।
ਹੂੰ ਅੱਛਾ, ਇਹਨੂੰ ਰੰਗ ਰੋਗਨ ਮਾਰ ਕੇ ਟੌਰ ਕੱਢ ਦੇਣੀ ਇਹਦੀ ਪੂਰੀ ਐਨ ਹੈ।
ਬਿਲਕੁਲ ਬਿਲਕੁਲ, ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਸਾਡੇ ਪੇਂਟਰ ਸਾਹਿਬ ਆਏ ਹੋਏ ਨੇ।
ਅੱਛਾ, ਇਹ ਹੈ ਪੇਂਟਰ ਬਾਈ ਜਿਹਨੇ ਮੇਰੇ ਟਰਾਲੇ ਨੂੰ ਰੰਗ ਕਰਨਾ, ਉਹੀ ਹੈ ਬਾਈ।
ਹਾਂਜੀ ਹਾਂਜੀ।
ਹੈ ਗਿਆਨੀ ਧਿਆਨੀ ਬੰਦਾ ਬਾਈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿਹੜਾ ਵੀਰ ਦਾ ਏਰੀਆ? ਅੱਛਾ, ਇਹ ਕੁਝ ਮਾਜਰੇ ਤੋਂ।
ਭੁੱਜ ਮਾਜਰੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਜੀ, ਹਾਲ ਮੇਰੇ ਟਰਾਲੇ ਦਾ ਤਾਂ ਲੇਟ ਨੰਬਰ ਆਉਣਾ ਹੈ, ਪਰ ਬਾਈ ਨੇ ਆਹ ਚੀਜ਼ ਵਧੀਆ ਬਣਾਈ ਵੀ ਮਨ ਮੇਰਾ ਇਹਦੇ ਪਰ ਵੀ ਖੜਦਾ ਜਾਂਦਾ, ਕੋਈ ਨਹੀਂ, ਦੋ ਕੁ ਪੈਸੇ ਆ ਜਾਣ ਕੋਲ।
ਇਹ ਇੱਕ ਪਲੇਟ ਇਹ ਲਾਉਣੇ ਹੁੰਦੇ ਆ, ਜਿਹੜੀ ਪਲੇਟ ਲਾਉਣੀ ਚਾਰ ਸੌ ਦੀ ਹੈਗੀ, ਪੰਜ ਸੌ ਦੀ।
ਇਹ ਪੰਜ ਸੌ ਦੀ ਹੈ।
ਹਾਂਜੀ, ਇਹਦੀ ਮੋਟਾਈ ਪੰਜ ਸੌ ਤਾਂ ਜੀ।
ਅੱਛਾ ਅੱਛਾ ਜੀ, ਕੋਈ ਚਾਰ ਸੌ ਦੀ ਵੀ ਲਾ ਦਿੰਦਾ ਹਨਾ।
ਹਾਂਜੀ, ਚਾਰ ਸੌ ਦੀ ਲਾਓ।
ਇਹ ਇਹ ਚੀਜ਼ਾਂ ਦੇਖੋ, ਜਦੋਂ ਕਿਸੇ ਚੀਜ਼ ਨੇ ਬਣਾਉਣੀ ਹੈ, ਇਹ ਚੀਜ਼ਾਂ ਦੀ ਕੁਆਲਿਟੀ ਤੋਂ ਪਤਾ ਲੱਗਦਾ ਵੀ ਕਿਤੇ ਮੋਟੀ ਲਾਈ ਵੀ ਚੀਜ਼, ਵਜਨ ਦੇ ਵਿੱਚ ਵੀ ਪੈਣਾ ਫਰਕ, ਹਰ ਇੱਕ ਚੀਜ਼ਾਂ ਦੇ ਵਿੱਚ ਫਰਕ।
ਹਾਂਜੀ
ਕਈ ਐਂ ਵੀ ਬਹੁਤ ਵਧੀਆ, ਮਤਲਬ ਦਿੱਖ ਤਾਂ ਬਹੁਤ ਸੋਹਣੀ ਬਣਾ ਦੇਣੀ ਆ, ਪਰ ਹੋਣਾ ਕਮਜ਼ੋਰ। ਜਿਵੇਂ ਕਿ ਚਲੋ ਇਹ ਪਰਸਨਲੀ ਤਿਆਰ ਕਰਦੇ ਆ ਆਪ ਚੀਜ਼ ਇਹਨਾਂ ਦੀ, ਲੋਕਲ ਏਰੀਏ ਦੇ ਵਿੱਚ ਚਲੋ ਨਾਂ ਵੀ ਬਣਿਆ ਹੋਇਆ ਬੰਦੇ ਦਾ, ਐਂ ਵੀ ਪਤਾ ਨਾਲੇ ਮੂੰਹ ਮੱਥੇ ਲੱਗਣਾ ਯਾਰ ਹੁਣ ਮੈਨੂੰ ਚੀਜ਼ ਬਣਾ ਕੇ ਦੇਖੀ, ਕੱਲ੍ਹ ਨੂੰ ਉਲਾਂਭਾ ਆ ਗਿਆ ਕਿਸੇ ਗੱਲ ਦਾ, ਤਾਂ ਇਹਨਾਂ ਨੂੰ ਇਹ ਗਾਲਾਂ ਵੀ ਕੱਢ ਸਕਦੇ, ਜੇ ਲੇਖੀ ਹੋਰ ਪਾਸੇ ਤੇ ਆਉਣੀ, ਉਹਦੀ ਕੋਈ ਗਾਰੰਟੀ ਨਹੀਂ, ਕੋਈ ਫਰੰਟੀ ਨਹੀਂ, ਪਰ ਉਹ ਕੋਈ ਠੀਕ ਨਹੀਂ, ਸਵਾਦ ਨਹੀਂ ਹੈ ਗੱਲ ਦਾ।
ਹਾਂਜੀ ਹਾਂਜੀ। ਉਹਦੀ ਕੋਈ ਗਾਰੰਟੀ ਨਹੀਂ ਹੈਗੀ। ਇਹ ਅਸੀਂ ਸਪਿੰਡਲ, ਜਿਹੜਾ ਆਹ ਸਪਿੰਡਲ ਲੱਗਾ, ਇਹ ਵੀ ਅਸੀਂ ਖੁਦ ਤਿਆਰ ਕਰ ਰਹੇ ਹਾਂ ਆਪ।
ਅੱਛਾ, ਜਿਹੜਾ ਆਹ ਚੀਜ਼ ਹੈ ਨਾ, ਓਕੇ, ਹੂੰ ਮੈਂ ਸਮਝ ਗਿਆ।
ਹਾਂਜੀ ਹਾਂਜੀ। ਉਹ ਖਰਾਦਪੁਰ ਬੰਨਿਆ ਵਾ ਮੈਂ।
ਦਿਖਾਊਂਗਾ ਮਾੜਾ ਜਿਹਾ ਜਿਵੇਂ ਆਪਣੀ ਚੀਜ਼ ਤਿਆਰ ਕਰਨੀ, ਇੱਕ ਬਣੀ ਬਣਾਈ ਕਿਤੇ ਫੈਕਟਰੀ 'ਚ ਤੇ ਲੈ ਕੇ ਆਉਣੀ, ਪਤਾ ਨਹੀਂ ਕਿਹੋ ਜਿਹਾ ਮਟੀਰੀਅਲ ਹੋ ਸਕਦਾ, ਕਿਹੋ ਜਿਹਾ ਨਹੀਂ।
ਹਾਂਜੀ।
ਇਹਨਾਂ ਨੇ ਗਰੰਟੀ ਗੱਲ ਚੀਜ਼ ਤਿਆਰ ਕਰਨੀ ਆ, ਉਹਦਾ ਵੀ ਬੜਾ ਫਰਕ ਹੁੰਦਾ ਹੈ।
ਇਹ ਪਲੇਟਾਂ ਪਈਆਂ ਕੱਟੀਆਂ ਹੋਈਆਂ ਜੀ।
ਅੱਛਾ, ਆਹ ਪਲੇਟਾਂ ਪਈਆਂ ਕੱਟੀਆਂ ਹੋਈਆਂ ਨਾ ਇਹਨਾਂ ਦੀਆਂ,
ਹਾਂਜੀ, ਇਹ ਆਪਾਂ ਤਿਆਰ ਕਰਦੇ ਹਾਂ ਜੀ, ਖੁਦ ਆਪ ਤਿਆਰ ਕਰਨਾ ਹੈ।
ਉਹ ਆਪ ਤਿਆਰ ਕਰਨਾ ਇਹ ਇਹ ਪਲੇਟਾਂ ਨੂੰ ਫਿਰ ਮਤਲਬ ਉਹਦੇ ਨਾਲ ਡੰਗੂਨ ਦੇ ਕੇ।
ਡੁਗੂਣ ਦੇ ਕੇ ਸਭ ਕੁਝ ਖਰਾਦਪੁਰ ਤਿਆਰ ਕਰਨਾ।
ਹਾਂ, ਮੈਂ ਸਮਝ ਗਿਆ, ਸਮਝ ਗਿਆ।
ਹਾਂਜੀ ਹਾਂਜੀ।
ਖਰਾਬ ਦਾ ਕੰਮ ਵੀ ਫਿਰ ਹੈਗਾ ਨਾ, ਖਰਾਬ ਜਦ ਸਾਰਾ ਸਾਰਾ ਸਮਾਨ ਆਪਣੇ ਕੋਲ ਹੋਵੇ, ਫਿਰ ਆਪੇ ਚੀਜ਼ ਤਿਆਰ ਕਰਕੇ ਦੇਣ 'ਚ ਵੀ ਠੀਕ ਆ। ਗੁੱਡ ਆ ਤੁਹਾਡੀ ਗੱਲ, ਠੀਕ ਆ ਬ੍ਰਦਰ, thank ਯੂ ਜੀ।
ਉਹ ਇਹ ਸਾਡੇ ਇਹ ਸਾਡੇ ਪਸੰਦ ਘੱਟ ਆਉਂਦਾ, ਥੋੜ੍ਹਾ ਰੈਡੀਮੇਡ ਸਮਾਨ ਮਿਲਦਾ, ਮਿਲ ਜਾਂਦਾ ਸਮਾਨ, ਮਿਲਦਾ ਸਮਾਨ ਸਾਨੂੰ।
ਟਾਈਮ ਹਾਂਜੀ ਉਹ ਪਸੰਦ ਮਿਲ ਜਾਂਦਾ, ਇਹ ਵੀ ਗੱਲ ਠੀਕ ਹੈ। ਕਿਸੇ ਦੀ ਚੀਜ਼ ਆਪਾਂ ਨੇ ਫਿੱਟ ਕਰਕੇ ਦੇਣੀ ਆ, ਮੰਨ ਕੇ ਚੱਲੋ ਕਿਸੇ ਦੀ ਚੀਜ਼ ਨੂੰ ਜਦੋਂ ਅਸੀਂ ਫਿੱਟ ਕਰਕੇ ਦੇਣਾ, ਉਹਦੇ ਤੇ ਵਿਸ਼ਵਾਸ ਥੋੜ੍ਹਾ ਜਿਹਾ ਸਾਡਾ ਮਨ ਡੋਲਦਾ ਹੀ ਹੈ ਵੀ ਕਿਤੇ ਉਹ ਚੀਜ਼ ਵਿੱਚ ਜੇ ਕੱਚ ਹੋਈ, ਪੈਸੇ ਅਸੀਂ ਮਾਲਕ ਤੋਂ ਪੂਰੇ ਲੈ ਲੈਣੇ ਆ, ਫਿਰ ਕੰਮ ਖਰਾਬ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਫਿਰ ਜੇ ਉਹ ਚੀਜ਼ ਵੀ ਆਪ ਤਿਆਰ ਕਰੂੰਗੀ ਅੱਖਾਂ ਮੀਚ ਕੇ, ਫਿਰ ਪੰਜ ਸਾਲ ਕਿਆ, ਦਸ ਕਿਆ, ਵੀਹ ਸਾਲ ਦੀ ਗਾਰੰਟੀ ਦਿੰਦਾ ਬੰਦਾ।
ਹਾਂਜੀ।
ਉਹ ਲੈਂਥ ਦੀ ਕਿਆ ਗੱਲ ਕਰਦੇ ਤੁਸੀਂ?
ਇਹ ਇਹ ਪਲੇਟ ਵੀ ਮੋਟੀ ਹੈ ਥੋੜ੍ਹੀ ਜਿਹੀ, ਉਹ ਪਲੇਟ ਵੀ ਪਤਲੀ ਹੁੰਦੀ ਉਹਨਾਂ ਦੀ।
ਅੱਛਾ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂਜੀ। ਦੂਜਾ ਨੰਬਰ ਤਵੀਆਂ ਦੀ ਛਾਵਟਾਂ, ਇਹ ਵੀ ਅਸੀਂ ਆਪ ਤਿਆਰ ਕਰਦੇ ਹਾਂ, ਇਹ ਵੀ ਰੈਡੀਮੇਡ ਮਿਲਦਾ।
ਇਹ ਕਾਹਦੀ ਸ਼ਾਫਟ ਆ ਭਲਾ?
ਇਹ ਤਵੀਆਂ ਦੀ ਛਾਵਟ, ਨੌ ਨੌ ਤਵੀਆਂ ਦੀ,
ਓਹੋ, ਅੱਛਾ, ਤਵੀ ਦੀ ਸ਼ਾਫਟ ਵੀ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਵੀ ਐਂ ਜ਼ੀਰੋ ਜ਼ੀਰੋ ਚੱਲਦੀਆਂ ਜੀ ਸਾਈਜ਼।
ਜ਼ੀਰੋ, ਮੈਂ ਸਮਝ ਗਿਆ ਤੁਹਾਡੀ ਗੱਲ, ਜਿਹੜੀਆਂ ਮਤਲਬ ਹੈਰੋਆਂ ਬਣਾਉਂਦੇ ਹਨਾ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਕਾਫੀ ਹੱਦ ਤੱਕ ਸਾਰਾ ਸਮਾਨ ਤੁਸੀਂ ਆਪ ਤਿਆਰ ਕਰਦੇ, ਯਾਨੀ ਜਿਹੜੇ ਬੜੇ ਤਵੇ ਆ, ਤਵੇ ਤਾਂ ਫਿਰ ਲੈ ਕੇ ਆਉਣੇ ਪੈਣੇ ਆ।
ਤਵੇ ਰੈਡੀਮੇਡ ਆ ਜੀ। ਹਾਂਜੀ, ਤਵੇ ਹੋ ਗਏ, ਹੱਬਾਂ ਹੋ ਗਈਆਂ, ਬਾਕੀ ਸਾਰਾ ਸਮਾਨ ਆਪ ਤਿਆਰ ਕਰਦੇ ਹਾਂ।
ਹਾਂ, ਤਵੇ ਰੈਡੀਮੇਡ। ਹਾਂ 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 ਹਾਂ, ਬਿਲਕੁਲ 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 ਬਿਲਕੁਲ। ਚਲੋ ਜੀ, ਦਿਓ ਕੋਈ ਮੌਕਾ ਜੇ ਕਿਸੇ ਨੇ ਹੋਇਆ, ਜਿਸ ਦਿਨ ਇੱਥੇ ਹੈਰੋਨਾਂ ਬਣੂਗੀਆਂ, ਫਿਰ ਤੁਹਾਨੂੰ ਜ਼ਰੂਰ ਹੈਰੋਨ ਨੂੰ ਵੀ ਦਿਖਾ ਕੇ ਜਾਊਂਗੇ। ਤੇ ਟਰਾਲਾ ਦਾ ਅਸੀਂ ਪੂਰਾ ਪ੍ਰੋਸੈਸ ਟਰਾਲੇ ਦਾ ਤਾਂ ਜ਼ਰੂਰ ਦਿਖਾਉਂਗੇ, ਮੈਂ ਆਪਣਾ ਵੀ ਤਿਆਰ ਕਰਾਉਣਾ, ਉਹ ਵੀ ਦਿਖਾਊਂਗਾ। ਜਿਹੜਾ ਭਾਈ ਨੇ ਹੁਣ ਲਿਆਂਦਾ, ਸੇਲ ਦਾ ਹੀ ਮਾਲ ਆਇਆ ਬਾਈ ਉਹ ਵੀ ਸਾਰਾ?
ਸੇਲ ਦਾ, ਹਾਂਜੀ।
ਹਾਂ, ਤੇ ਉਹ ਹੈ ਉੱਥੇ ਉਹਦੇ ਪਰ ਲਿਖਿਆ ਹੋਊਗਾ ਸੇਲ। ਹਾਂ, ਮਾੜੇ ਦਿਖਾਓ ਆ ਜਾ।
ਆ ਜਾਓ।
ਇਹ ਵੀ ਚੀਜ਼ ਹੁੰਦੀ ਹੈ ਹਨਾ। ਤੇ ਸਾਰੇ ਇਹ ਦਸ ਇੰਚੀ ਗਾਡਰ ਆ ਬਾਬੇ?
ਹਾਂਜੀ।
ਹਾਂ, ਇਹ ਲਿਖਿਆ ਵਾ ਬਾਈ ਸੇਲ, ਆਹ ਲਿਖਿਆ ਬਾਈ ਸੇਲ ਦੇਖੋ। ਠੀਕ ਆ। ਅੱਛਾ, ਇਹ ਇਹ ਜਿਹੜੇ ਗਾਡਰ ਹੈ, ਗਾਡਰਾਂ ਦੇ ਵਿੱਚ ਵੀ ਵਜਨ ਘੱਟ ਵੱਧ ਆਉਂਦਾ ਹੈ ਇੰਨੇ ਚੌੜਿਆਂ ਵਿੱਚ?
ਹਾਂਜੀ, ਆਉਂਦਾ ਜੀ।
ਆਉਂਦਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਗਾਡਰ ਦੀ ਜਿਹੜੀ ਲੈਂਥ ਹੁੰਦੀ ਹੈ, ਇਹ ਕਿੰਨੇ ਫੁੱਟ ਦੀ ਹੁੰਦੀ ਹੈ?
ਲੈਂਥ ਤਾਂ ਕਾਫੀ ਲੰਬੀ ਹੁੰਦੀ ਹੈ, ਲਗਭਗ ਚਾਲੀ ਪੰਜਾਹ ਫੁੱਟ ਹੁੰਦਾ।
ਚਾਲੀ ਪੰਜਾਹ ਫੁੱਟ ਦਾ ਹੁੰਦਾ। ਉਹਦੇ ਵਿੱਚ ਤੇ ਜਿੰਨਾ ਮਤਲਬ ਜਿੰਨੀ ਜ਼ਰੂਰਤ ਹੈ, ਤੁਸੀਂ ਇੰਨਾ ਫੁੱਟਾ ਬਣਾਉਣਾ, ਉਹਦੇ ਹਿਸਾਬ ਨਾਲ ਕਟਿੰਗ ਕਰਵਾ ਲਿਆ ਹੋਣੀ ਉਹਨਾਂ ਕਟਾ ਕਰਾ ਕੇ ਹਨਾ।
ਹਾਂਜੀ, ਉਹਦੇ ਕਟਿੰਗ ਜਿੰਨਾ, ਹਾਂਜੀ, ਉਹਨਾਂ ਕਟਾ ਸਕਦੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਸੇਲ ਦਾ ਮਾਲ ਹੈ ਬਾਈ, ਦੇਖ ਲਓ ਜੀ, ਸੇਲ ਦਾ ਮਾਲ ਲਾਉਂਦੇ ਨੇ ਸਾਰਾ ਕੁਝ। ਤੇ ਹਲ ਮੈਂ ਤੁਹਾਨੂੰ ਦਿਖਾਊਂਗਾ ਜਿਸ ਦਿਨ ਇਹ ਟਰਾਲਾ ਹੌਲੀ ਹੌਲੀ, ਦੇਖੋ ਅੱਜ ਮਾਲ ਪਿਆ ਦਿਖਦਾ ਤੁਹਾਨੂੰ ਇੱਥੇ, ਫਿਰ ਇਹਨੂੰ ਵਿਉਂਤਬੰਦੀ 'ਚ ਕਿਤੇ ਫਿੱਟ ਹੋਣਾ, ਹੌਲੀ ਹੌਲੀ ਉੱਪਰ ਚੈਨਰੀਆਂ ਰੱਖ ਹੋਣੀਆਂ, ਫਿਰ ਚਾਦਰਾਂ ਲੱਗਣੀਆਂ, ਹੌਲੀ ਹੌਲੀ ਕਰਦੇ ਕਰਦੇ ਜਦੋਂ ਟਰਾਲਾ ਬਣੂਗਾ ਸਾਰੇ ਦਾ ਸਾਰਾ ਤੁਹਾਨੂੰ A to Z process ਆਪਾਂ ਦਿਖਾਵਾਂਗੇ। ਬੜੀ ਰੀਝ ਨਾਲ ਸਾਡੇ ਬਾਈ ਕੰਮ ਕਰਦੇ ਨੇ ਤੇ ਤੁਸੀਂ ਜ਼ਰੂਰ ਦੇਖਣਾ। ਫਿਰ ਜਿਨ੍ਹਾਂ ਨੂੰ ਚਾਹਨਾ ਹੋਈ ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਵੀ ਤਿਆਰ ਕਰਵਾ ਸਕਦੇ ਹੋ। ਇੱਦਾਂ ਦੀ ਚੀਜ਼ਾਂ ਹੋਮਮੇਡ ਟੈਪ ਹੋ ਗਈਆਂ, ਘਰ ਦੇ ਵਿੱਚ ਤਿਆਰ ਕਰਾਈਆਂ, ਆਪ ਕੋਲ ਖੜ ਕੇ ਬੰਦੇ ਨੇ ਤਿਆਰ ਕਰਾਉਣੀ, ਇੱਕ ਬਣੀ ਬਣਾਈ ਚੀਜ਼ ਲੈ ਲੈਣੀ, ਉਹਦੇ ਵਿੱਚ ਬਹੁਤ ਫਰਕ ਹੁੰਦਾ, ਅੰਤਰ ਹੁੰਦਾ ਹੈ। ਉਹ ਅੰਤਰ ਤੁਸੀਂ ਖੁਦ ਹੀ ਜਾਣਦੇ ਹੋ। ਚਲੋ।